Daily Punjab T V ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, bohemia ਨੇ ਪਾਕਿਸਤਾਨ ਦੇ ਵਿੱਚ ਨਾਦਰ ਅਲੀ ਦੇ ਨਾਲ ਕੀਤੇ ਪੋਡਕਾਸਟ ਦੇ ਵਿੱਚ ਸਿੱਧੂ ਮੂਸੇਵਾਲੇ ਬਾਰੇ ਗੱਲਾਂ ਬਾਤਾਂ ਕੀਤੀਆਂ ਨੇ। ਆਪਾਂ ਜਾਣਦੇ ਹਾਂ ਕਿ ਦੋਨਾਂ ਦੇ ਦੋ ਗੀਤ ਪਹਿਲਾਂ ਆ ਚੁੱਕੇ ਨੇ ਅਤੇ ਨਵੇਂ ਗੀਤ ਤੇ ਦੋਨਾਂ ਦੀ ਗੱਲਬਾਤ ਵੀ ਚੱਲ ਰਹੀ ਸੀ। bohemia ਨੇ ਇੱਕ ਵੌਇਸ ਨੋਟ ਸੁਣਾਇਆ ਜਿਹੜਾ ਸਿੱਧੂ ਮੂਸੇਵਾਲੇ ਨੇ ਆਪਣੇ ਆਖਰੀ ਸਮੇਂ ਦੇ ਵਿੱਚ bohemia ਨੂੰ ਸੈਂਡ ਕੀਤਾ ਸੀ।
ਕੱਲ ਸਾਰੀਆਂ ਐਲਬਮਾਂ ਸੁਣੀਆਂ, ਕੱਲ ਮੈਂ ਬਾਹਰ ਗਿਆ ਹੋਇਆ ਸੀ ਕਿਤੇ। ਕੱਲ ਦਾ ਥਾਊਸੈਂਡ ਥਾਟਸ ਡੀਲਕਸ ਤਿੰਨੇ ਚਾਰ ਐਲਬਮਾਂ ਇਕੱਠੀਆਂ ਸੁਣੀਆਂ ਤੇ ਸਭ ਤੋਂ ਜ਼ਿਆਦਾ ਮੈਂ ਚਾਰ ਸੌ ਵੀਹ ਸੁਣਿਆ ਗਾਣਾ। ਤੇ ਬਈ ਕੁਛ ਨਾ ਕੁਛ ਓਲਡ ਸਟਾਈਲ 'ਚ ਜੋ ਆਪਾਂ ਹਨਾ, ਜਿਵੇਂ ਆਪਾਂ ਪਹਿਲਾਂ ਉਹ ਉੱਦਾਂ ਦੀ ਬੀਟ ਸਟੱਫ ਦੇ ਵਿੱਚ ਹਨਾ, ਯਾਨੀ ਕਿ ਉਹਦੇ 'ਚ ਪਹਿਲੀ ਵਰਸ ਤੁਹਾਡੀ ਹੋਵੇ, ਸੈਕਿੰਡ ਤੇ ਮੇਰੀ ਹੋਵੇ, ਯਾਨੀ ਕਿ ਇੱਦਾਂ ਦਾ ਕੁਛ, ਯਾਨੀ ਕਿ ਨਾ ਅਲੱਗ ਜਿਹਾ ਮਿਕਸਚਰ। ਇਹ ਨਾ ਹੋਵੇ ਵੀ ਜਿਵੇਂ ਗਾਣੇ ਦੇ ਵਿਚਾਲੇ ਵੀ ਪਹਿਲਾਂ ਮੇਰਾ ਸਟਾਰਟ ਹੋ ਗਿਆ, ਬਾਅਦ 'ਚ ਤੁਹਾਡੀ ਵਰਸ। ਪਹਿਲਾਂ ਸਟਾਰਟ ਤੁਹਾਡਾ ਹੋਵੇ, ਆਈਡੀਆ ਤੁਹਾਡਾ ਹੋਵੇ ਬਾਈ, ਵੀ ਉਹਦੇ ਅਕੋਰਡਿੰਗ ਆਪਾਂ ਯਾਨੀ ਕਿ ਵੀ ਕੁਛ ਅਲੱਗ ਜਿਹਾ ਟਰਾਈ ਕਰਕੇ ਦੇਖਦੇ ਆ ਵੀਰੇ। ਤੁਸੀਂ ਵੀ ਵਰਕ ਕਰਿਓ, ਮੈਂ ਵੀ ਕਰਦਾ ਵੀਰੇ।
ਇਹ ਲਾਸਟ ਹੈ।
ਹੋਰ ਬਾਈ, ਠੀਕ ਠਾਕ ਹੋ ਤੁਸੀਂ?